ਵਿੱਚ ਆਡੀਅੰਸ ਤੋਂ ਕਿਸੇ ਨੇ ਕਰਨ ਔਜਲਾ ਦੇ ਮੂੰਹ ਤੇ ਬੂਟ ਮਾਰਿਆ।
ਨਹੀਂ, ਉਹ ਆਪਣਾ ਹੀ ਬੱਚਾ ਹੈ, ਛੋਟਾ ਸਾਡਾ ਭਰਾ ਹੈ, ਐਦਾਂ ਨਹੀਂ ਹੋਣਾ ਚਾਹੀਦਾ। ਔਰ ਨਵੇਂ ਬੱਚੇ ਆ, ਇਹਨਾਂ ਨੂੰ ਹੌਸਲਾ ਦਿਓ ਸਮਕਾ ਤੁਸੀਂ।
ਮੈਸੇਜ ਦੇਣਾ ਚਾਹੁੰਦੇ ਹੋ?
ਨਹੀਂ ਨਹੀਂ, ਐਦਾਂ ਨਹੀਂ ਕਰਨਾ।
ਸਟੇਜਾਂ ਦੇ ਉੱਤੇ ਸਿੰਗਰਾਂ ਦੇ ਉੱਤੇ।
ਨਹੀਂ, ਨਹੀਂ। ਐਦਾਂ ਨਹੀਂ ਹੋਣਾ ਚਾਹੀਦਾ।
ਤੇ ਕਰਨ ਔਜਲਾ ਦੇ ਚੱਲਦੇ ਸ਼ੋਅ ਦੌਰਾਨ ਬੂਟ ਮਾਰਨ ਨੂੰ ਲੈ ਕੇ ਬੱਬੂ ਮਾਨ ਨੇ ਵੱਡਾ ਬਿਆਨ ਦਿੱਤਾ ਹੈ। ਦਰਅਸਲ ਅੱਜ ਸੋਸ਼ਲ ਮੀਡੀਆ ਤੇ ਇੱਕ ਵੀਡੀਓ ਲਗਾਤਾਰ ਵਾਇਰਲ ਹੋ ਰਹੀ ਹੈ, ਜਿਸ ਵਿੱਚ ਕਿ ਇੱਕ ਵਿਅਕਤੀ ਕਰਨ ਔਜਲਾ ਵੱਲ ਬੂਟ ਸੁੱਟਦਾ ਨਜ਼ਰ ਆ ਰਿਹਾ ਹੈ। ਦਰਅਸਲ ਕਰਨ ਔਜਲਾ ਲੰਡਨ ਵਿੱਚ ਆਪਣੇ ਸ਼ੋਅ ਦੌਰਾਨ ਪਰਫਾਰਮੈਂਸ ਦੇ ਰਹੇ ਸੀ। ਇਸ ਦੌਰਾਨ ਸਟੇਜ ਦੇ ਥੱਲੇ ਖੜਾ ਇੱਕ ਵਿਅਕਤੀ ਕਰਨ ਔਜਲਾ ਦੇ ਮੂੰਹ ਵੱਲ ਨੂੰ ਬੂਟ ਸਿੱਟਦਾ ਹੈ, ਜੋ ਕਿ ਕਰਨ ਔਜਲਾ ਦੇ ਲੱਗਦਾ ਹੈ, ਜਿਸ ਤੋਂ ਬਾਅਦ ਕਰਨ ਔਜਲਾ ਆਪਣਾ ਗੀਤ ਰੋਕ ਦਿੰਦੇ ਨੇ ਅਤੇ ਇਸ ਬੂਟ ਮਾਰਨ ਵਾਲੇ ਨੂੰ ਖਰੀਆਂ ਖੋਟੀਆਂ ਸੁਣਾਉਂਦੇ ਨੇ। ਉਧਰ ਇਸ ਪੂਰੇ ਮਾਮਲੇ 'ਚ ਹੁਣ ਬੱਬੂ ਮਾਨ ਦਾ ਵੱਡਾ ਬਿਆਨ ਸਾਹਮਣੇ ਆਇਆ ਹੈ, ਜਿਨ੍ਹਾਂ ਨੇ ਕਿਹਾ ਹੈ ਕਿ ਅਜਿਹੀਆਂ ਹਰਕਤਾਂ ਕਦੇ ਵੀ ਨਹੀਂ ਕਰਨੀ ਚਾਹੀਦੀਆਂ। ਉਹਨਾਂ ਕਿਹਾ ਕਿ ਕਰਨ ਔਜਲਾ ਇੱਕ ਚੰਗਾ ਵਿਅਕਤੀ ਹੈ ਅਤੇ ਬੜੇ ਹੀ ਸੁਚੱਜੇ ਸੁਭਾਅ ਦਾ ਮਾਲਕ ਹੈ, ਪਰ ਅਜਿਹੇ ਲੋਕ ਜੋ ਕਿ ਅਜਿਹੀਆਂ ਹਰਕਤਾਂ ਕਰਦੇ ਨੇ, ਉਹਨਾਂ ਖਿਲਾਫ ਸ਼ੋਅ ਦੇ ਵਿੱਚ ਪੁਖਤਾ ਸੁਰੱਖਿਆ ਦੇ ਇੰਤਜ਼ਾਮ ਹੋਣੇ ਚਾਹੀਦੇ ਨੇ। ਤੁਹਾਨੂੰ ਬੱਬੂ ਮਾਨ ਦਾ ਪੂਰਾ ਬਿਆਨ ਸੁਣਾ ਦਿੰਦੇ ਹਾਂ, ਜਿੱਥੇ ਕਿ ਜਾਂਦੇ ਜਾਂਦੇ ਬੱਬੂ ਮਾਨ ਨੇ ਕਿਸਾਨ ਮਜ਼ਦੂਰ ਏਕਤਾ ਦਾ ਨਾਅਰਾ ਵੀ ਲਗਾਇਆ। ਉੱਥੇ ਹੀ ਉਹਨਾਂ ਨੇ ਕਰਨ ਔਜਲਾ ਦੇ ਬੂਟ ਮਾਰਨ ਵਾਲੇ ਨੂੰ ਵੀ ਖਰੀਆਂ ਖੋਟੀਆਂ ਸੁਣਾਈਆਂ।
ਮਾਨ ਸਾਹਿਬ, ਮਾਨ ਸਾਹਿਬ, ਅੱਜ ਕਰਨ ਔਜਲਾ ਦੇ ਸ਼ੋਅ ਦੇ ਵਿੱਚ ਉਹਨਾਂ ਦੇ ਬੂਟ ਮਾਰਿਆ ਕਿਸੇ ਨੇ ਐਜ਼ ਅ ਆਡੀਅੰਸ। ਇੱਕ ਮਿੰਟ, ਇੱਕ ਮਿੰਟ, ਗਾਇਸ ਪਲੀਜ਼ ਵੇਟ ਕਰੋ ਯਾਰ।
ਹਾਂਜੀ ਹਾਂਜੀ।
ਬਦਤਮੀਜ਼। ਚਲੋ। ਮਾਨ ਸਾਹਿਬ, ਕਰਨ ਔਜਲਾ ਦੇ ਸ਼ੋਅ ਦੇ ਵਿੱਚ ਕਿਸੇ ਆਡੀਅੰਸ ਦੇ ਵੱਲੋਂ ਉਹਨਾਂ ਦੇ ਬੂਟ ਮਾਰਿਆ ਗਿਆ, ਇਹੋ ਜਿਹੀ ਆਡੀਅੰਸ ਦੇ ਲਈ ਕੀ ਮੈਸੇਜ ਹੈ?
ਕਿਸ ਤਰ੍ਹਾਂ? ਮਤਲਬ ਕੀ?
ਚੱਲਦੇ ਸ਼ੋਅ ਦੇ ਵਿੱਚ ਆਡੀਅੰਸ ਤੋਂ ਕਿਸੇ ਨੇ ਕਰਨ ਔਜਲਾ ਦੇ ਮੂੰਹ ਤੇ ਬੂਟ ਮਾਰਿਆ।
ਨਹੀਂ, ਉਹ ਆਪਣਾ ਹੀ ਬੱਚਾ ਹੈ, ਛੋਟਾ ਸਾਡਾ ਭਰਾ ਹੈ, ਐਦਾਂ ਨਹੀਂ ਹੋਣਾ ਚਾਹੀਦਾ। ਔਰ ਨਵੇਂ ਬੱਚੇ ਆ, ਇਹਨਾਂ ਨੂੰ ਹੌਸਲਾ ਦਿਓ ਸਮਕਾ ਤੁਸੀਂ।
ਮੈਸੇਜ ਦੇਣਾ ਚਾਹੁੰਦੇ ਹੋ?
ਨਹੀਂ ਨਹੀਂ, ਐਦਾਂ ਨਹੀਂ ਕਰਨਾ।
ਸਟੇਜਾਂ ਦੇ ਉੱਤੇ ਸਿੰਗਰਾਂ ਦੇ ਉੱਤੇ।
ਨਹੀਂ, ਨਹੀਂ। ਐਦਾਂ ਨਹੀਂ ਹੋਣਾ ਚਾਹੀਦਾ। ਔਰ ਕਰਨ ਬੜਾ ਪਿਆਰਾ ਮੁੰਡਾ ਹੈ ਔਰ ਬੜਾ ਬੀਬਾ ਮੁੰਡਾ ਹੈ, ਐਦਾਂ ਨਹੀਂ ਹੋਣਾ ਚਾਹੀਦਾ।
ਤੁਹਾਡੇ ਵੱਲੋਂ ਕੀ ਮੈਸੇਜ ਹੈ ਕਿਹੜੇ ਏਦਾਂ ਦੇ ਮੈਸੇਜ?
ਨਹੀਂ, ਐਦਾਂ ਦੀ ਹੋਣਾ ਨਹੀਂ ਚਾਹੀਦਾ ਔਰ ਪੁਖਤਾ ਇੰਤਜ਼ਾਮ ਹੋਣੇ ਚਾਹੀਦੇ ਆ ਉਹਨਾਂ ਦੇ ਉੱਤੇ ਸਿਕਿਉਰਿਟੀ ਦੇ।
ਮਾਨ ਸਾਹਿਬ, ਕਿਵੇਂ ਦੇਖਦੇ ਹੋ, ਹੁਣ ਫਿਰ ਇੱਕ ਵਾਰ ਤੋਂ ਕਿਸਾਨ ਜਿਹੜੇ ਨੇ ਉਹ ਆਪਣੀਆਂ ਮੰਗਾਂ ਨੂੰ ਲੈ ਕੇ
ਕਿਸਾਨ ਮਜ਼ਦੂਰ ਏਕਤਾ ਜ਼ਿੰਦਾਬਾਦ ਸੀ, ਹੈ ਤੇ ਰਹੇਗਾ।
Thank you ਜੀ।
ਤਾਂ ਅੱਜ ਤੜਕੇ ਤੋਂ ਹੀ ਇੱਕ ਵੀਡੀਓ ਸੋਸ਼ਲ ਮੀਡੀਆ ਤੇ ਤੇਜ਼ੀ ਨਾਲ ਵਾਇਰਲ ਹੋ ਰਹੀ ਹੈ, ਜਿਸ ਵਿੱਚ ਕਿ ਸਾਫ਼ ਦਿਖਾਈ ਦੇ ਰਿਹਾ ਹੈ ਕਿ ਇੱਕ ਵਿਅਕਤੀ ਸਟੇਜ ਦੇ ਥੱਲੇ ਖੜਾ ਕਰਨ ਔਜਲਾ ਦੇ ਵੱਲ ਬੂਟ ਸੁੱਟਦਾ ਹੈ, ਜੋ ਕਿ ਕਰਨ ਔਜਲਾ ਨੂੰ ਲੱਗਦਾ ਹੈ। ਇਸ ਦੌਰਾਨ ਕਰਨ ਔਜਲਾ ਆਪਣੀ ਪਰਫਾਰਮੈਂਸ ਬੰਦ ਕਰ ਦਿੰਦੇ ਨੇ, ਆਪਣਾ ਗੀਤ ਵਿੱਚ ਵਿਚਾਲੇ ਰੋਕ ਦਿੰਦੇ ਨੇ ਅਤੇ ਇੱਥੋਂ ਤੱਕ ਕਹਿੰਦੇ ਵੀ ਸੁਣਾਈ ਦਿੱਤੇ ਕਿ ਉਹ ਇੰਨਾ ਮਾੜਾ ਨਹੀਂ ਸੀ ਗਾ ਰਹੇ ਜੋ ਉਹਨਾਂ ਵੱਲ ਬੂਟ ਸੁੱਟਿਆ ਗਿਆ। ਹਾਲਾਂਕਿ ਇਹ ਵੀਡੀਓ ਹੁਣ ਸੋਸ਼ਲ ਮੀਡੀਆ ਤੇ ਤੇਜ਼ੀ ਨਾਲ ਵਾਇਰਲ ਹੋਈ ਹੈ। ਤੁਹਾਨੂੰ ਇੱਕ ਵਾਰ ਉਹ ਪੂਰੀ ਵੀਡੀਓ ਦਿਖਾਉਂਦੇ ਆ, ਜਿਸ ਵਿੱਚ ਕਿ ਉਸ ਵਿਅਕਤੀ ਵੱਲੋਂ ਕਰਨ ਔਜਲਾ ਦੇ ਬੂਟ ਮਾਰਿਆ ਗਿਆ ਸੀ।
Yo, hold on, hold on. Yo, hold on. Yo, hold on, hold on. Yo, hold on.
Yo, stop that shit. Fuck up.
Yo, find this guy, yeah? I wanna bring him up to the stage. Hey, yo.
Hey, yo, what the fuck was that, dog?
Hold up. Yo, who was that?
Who was that, yo?
Hey, yo, I fucking challenge you. Come up on the stage and let's do one-on-one right now. Dog, I know how to fight, doggy. Come on. Dog, whoever the fuck it is. Don't be throwing your shoes and shit. Was it you? What are you trying to do, dog? Come on, please. I don't want to say anything wrong. Be respectful. You
ਹਾਲਾਂਕਿ ਕਰਨ ਔਜਲਾ ਦੇ ਬੂਟ ਮਾਰਨ ਵਾਲਾ ਵਿਅਕਤੀ ਕੌਣ ਸੀ, ਕਿ ਇਹ ਜਾਣਬੁੱਝ ਕੇ ਮਾਰਿਆ ਗਿਆ ਸੀ ਜਾਂ ਫਿਰ ਸ਼ਰਾਰਤ ਕੀਤੀ ਗਈ ਸੀ ਜਾਂ ਫਿਰ ਗੁੱਸੇ ਦੇ ਵਿੱਚ ਉਸ ਵੱਲੋਂ ਇਹ ਬੂਟ ਸਿੱਟਿਆ ਗਿਆ ਸੀ, ਫਿਲਹਾਲ ਇਹ ਪਤਾ ਨਹੀਂ ਲੱਗ ਸਕਿਆ। ਪਰ ਇਹ ਵੀਡੀਓ ਸੋਸ਼ਲ ਮੀਡੀਆ ਤੇ ਤੇਜ਼ੀ ਨਾਲ ਵਾਇਰਲ ਹੋ ਰਹੀ ਹੈ। ਤੜਕੇ ਤੋਂ ਹੀ ਲੋਕ ਇਸ ਨੂੰ ਲੈ ਕੇ ਆਪੋ ਆਪਣੀਆਂ ਤਰ੍ਹਾਂ ਤਰ੍ਹਾਂ ਦੀਆਂ ਪ੍ਰਤੀਕਿਰਿਆਵਾਂ ਦੇ ਰਹੇ ਨੇ। ਦੱਸ ਦਈਏ ਕਿ ਲੰਡਨ ਦੇ O2 Arena ਵਿੱਚ ਕਰਨ ਔਜਲਾ ਦਾ ਸ਼ੋਅ ਸੀ, ਜਿੱਥੇ ਕਰੀਬ 23,000 ਤੋਂ ਵੱਧ ਵਿਅਕਤੀ ਇਸ ਸ਼ੋਅ ਦਾ ਹਿੱਸਾ ਬਣੇ ਹੋਏ ਸੀ। ਪਰ ਇਸ ਦੌਰਾਨ ਇੱਕ ਵਿਅਕਤੀ ਨੇ ਇਸ ਸ਼ਰਮਨਾਕ ਘਟਨਾ ਨੂੰ ਅੰਜਾਮ ਦਿੱਤਾ ਸੀ, ਜਿਸ ਤੋਂ ਬਾਅਦ ਹਰ ਕੋਈ ਇਸ ਦੀ ਨਿਖੇਧੀ ਕਰ ਰਿਹਾ ਸੀ। Bureau report, Central Punjab TV.